ਇੱਕ ਵਾਰ ਫੇਰ ਫਰੀਦਕੋਟ ਤੋਂ ਗੁੰਡਾਗਰਦੀ ਦੀਆਂ ਤਸਵੀਰਾਂ ਆਈਆਂ ਸਾਹਮਣੇ। ਜੂਸ ਪੀ ਰਹੇ ਨੌਜਵਾਨ ਨੂੰ ਲੈ ਗਏ ਚੱਕ ਕੇ। ਤੁਸੀਂ ਜੁੜਿਆ khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਲ ਕਰਦਾ ਹੈ। ਜਿਵੇਂ ਕਿ ਫਰੀਦਕੋਟ ਪੁਲਿਸ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਮਾੜੇ ਅਨਸਰਾਂ ਦੇ ਖਿਲਾਫ ਨੱਥ ਪਾਈ ਗਈ ਹੈ, ਪਰ ਤਸਵੀਰਾਂ ਤੁਹਾਡੇ ਸਾਹਮਣੇ ਕਿ ਕਿਸ ਤਰ੍ਹਾਂ ਜੂਸ ਪੀ ਰਹੇ ਇੱਕ ਲੜਕੇ ਨੂੰ ਕੁਝ ਨੌਜਵਾਨ ਆਏ ਅਤੇ ਪਹਿਲਾਂ ਕੁੱਟਦੇ ਹਨ ਅਤੇ ਉਸ ਤੋਂ ਬਾਅਦ ਚੁੱਕ ਕੇ ਗੱਡੀ ਦੇ ਵਿੱਚ ਬਹਾ ਕੇ ਲੈ ਜਾਂਦੇ ਹਨ। ਜਾਣਕਾਰੀ ਸਾਹਮਣੇ ਆਈ ਹੈ ਕਿ ਫਰੀਦਕੋਟ ਦੇ ਗੁਰੂ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਦਰਜਾ ਚਾਰ ਦੀ ਨੌਕਰੀ ਕਰਦੇ ਨੌਜਵਾਨ ਜਦੋਂ ਅ, ਜੂਸ ਪੀ ਰਿਹਾ ਸੀ ਤਾਂ ਕੁਝ ਅਣਪਛਾਤੇ ਨੌਜਵਾਨ ਆਏ, ਉਹਨਾਂ ਵੱਲੋਂ ਉਸ ਨੂੰ ਪਹਿਲਾਂ ਕੁੱਟਿਆ ਗਿਆ, ਜੋ ਕਿ ਸਾਰੀ ਘਟਨਾ ਸੀਸੀਟੀਵੀ ਕੈਮ ਹੋ ਗਈ ਅਤੇ ਉਸ ਤੋਂ ਬਾਅਦ ਜਿਹੜਾ ਹੈ ਉਸ ਨੂੰ ਫਿਰੋਜ਼ਪੁਰ ਰੋਡ ਦੇ ਉੱਪਰ ਛੱਡ ਦਿੱਤਾ ਗਿਆ। ਇਸ ਸੰਬੰਧ ਦੇ ਵਿੱਚ ਸਾਰੀ ਘਟਨਾ ਬਾਰੇ ਜਿੱਥੇ ਅ, ਜ਼ਖਮੀ ਲੜਕੇ ਦੀ ਮਾਤਾ ਨੇ ਦੱਸਿਆ, ਪਰ ਦੂਜੇ ਪਾਸੇ ਇਸ ਵਿੱਚ ਫਰੀਦਕੋਟ ਪੁਲਿਸ ਦਾ ਵੀ ਕਹਿਣਾ ਹੈ ਕਿ ਉਹਨਾਂ ਵੱਲੋਂ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਲਦ ਹੀ ਇਹਨਾਂ ਨੂੰ ਫੜ ਲਿਆ ਜਾਵੇਗਾ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਫਰੀਦਕੋਟ ਦੇ ਪੁਲਿਸ ਦੇ ਦਾਅਵੇ ਸੀ ਕਿ ਨੱਥ ਪਾਈ ਗਈ ਹੈ ਮਾੜੇ ਅਨਸਰਾਂ ਦੇ ਖਿਲਾਫ, ਪਰ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹੀਆਂ ਨੇ।
ਉਹ ਮੇਰਾ ਬੇਟਾ ਨਾ ਜੀ ਮੈਡੀਕਲ ਚੋਂ ਜਾ ਰਿਹਾ ਸੀਗਾ, ਡਿਊਟੀ ਸੀ ਉਹਦੀ, ਨਾਈਟ ਡਿਊਟੀ ਸੀ, ਘਰ ਜਾ ਰਿਹਾ ਸੀਗਾ ਉਹ ਤੇ ਉਹ ਜੂਸ ਵਾਲੀ ਦੁਕਾਨ ਤੇ ਖੜ ਗਿਆ, ਜੂਸ ਪੀਣ ਵਾਸਤੇ ਬੈਠ ਗਿਆ ਉੱਥੇ। ਇਹ ਪੰਦਰਾਂ ਵੀਹ ਜਣੇ ਆਏ, ਉੱਥੇ ਆ ਕੇ ਪਹਿਲਾਂ ਤਾਂ ਉਹਨੂੰ ਖਿੱਚਿਆ, ਖਿੱਚ ਕੇ ਉਹਨੂੰ ਬਾਹਰ ਉਹਦੀ ਕੁੱਟਮਾਰ ਬਹੁਤ ਜ਼ਿਆਦਾ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਉਹਨੂੰ ਚੱਕ ਕੇ ਲੈ ਗਏ। ਪਰ ਉਹ ਮੇਰੇ ਬੇਟਾ ਜਿਵੇਂ ਸਾਨੂੰ ਦੱਸ ਰਿਹਾ ਗਾ, ਕਹਿੰਦਾ ਵੀ ਉਹ ਕਹਿ ਰਹੇ ਸੀ ਵੀ ਭੋਲੂ ਵਾਲੇ ਰੋਡ ਤੇ ਲੈ ਕੇ ਚੱਲੋ ਇਹਨੂੰ, ਭੋਲੂ ਵਾਲੇ ਰੋਡ ਤੇ ਲੈ ਕੇ ਚੱਲੋ ਇਹਨੂੰ। ਭੋਲੂ ਵਾਲੇ ਰੋਡ ਤੇ ਲੈ ਗਏ, ਕਿਤੇ ਉੱਥੇ ਘਰ ਘੁਰ ਪਿਆ ਕਿਸੇ ਦਾ ਪੁਰਾਣਾ, ਉੱਥੇ ਲੈ ਗਏ। ਉੱਥੇ ਲਿਜਾ ਕੇ ਇਹਦੀ ਨਾਲ ਤਾਂ ਕੁੱਟਮਾਰ ਕੀਤੀ ਬਹੁਤ ਜ਼ਿਆਦਾ, ਨਾਲੇ ਉੱਥੇ ਅੱਗ ਲਾ ਕੇ ਕਹਿੰਦੇ ਇਹਨੂੰ ਸਾੜਾਂਗੇ, ਤੇ ਪੈਰ ਇਹਦੇ ਸਲੈਂਸਰਾਂ ਨਾਲ ਲਾ ਕੇ ਸਾੜੇ ਆਗੇ। ਤੇ ਇਹਨਾਂ ਨੇ ਕੀੜੇ ਨੂੰ ਵੀਡੀਓ ਕਾਲ ਲਾ ਕੇ ਦਿਖਾਇਆ ਵੀ ਆਹ ਅਸੀਂ ਚੱਕ ਲਿਆਂਦਾ ਵਾ। ਹਾਂਜੀ, ਪਹਿਲਾਂ ਮੇਰੇ ਬੇਟੇ ਦੀ ਦੀਵਾਲੀ ਤੇ ਇਸੇ ਦੀ ਵੱਡੇ ਦੀ ਇਹਨਾਂ ਨੇ ਇਕੱਲੇ ਨੂੰ ਘੇਰ ਕੇ ਉਦੋਂ ਇਹਨਾਂ ਨੇ ਕੁੱਟਿਆ ਸੀ, ਸਿਰ 'ਚ ਸ- ਸੱਟਾਂ ਮਾਰੀਆਂ ਸੀ, ਚੰਡੀਗੜ੍ਹ ਦਾਖਲ ਰਿਹਾ। ਉਦੋਂ ਬਾਅਦ 'ਚ ਮੇਰੇ ਛੋਟੇ ਬੇਟੇ ਨੂੰ ਚੱਕ ਕੇ ਲੈ ਗਏ ਜਹਾਜ਼ ਗਰਾਊਂਡ 'ਚ, ਉਹਦੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ। ਉਦੋਂ ਚੱਲ ਅਸੀਂ ਮੌਕੇ ਤੇ ਪੁਲਿਸ ਨੂੰ ਫੋਨ ਕਰਤਾ, ਸੀਏ ਵਾਲੇ ਪਹੁੰਚ ਗਏ, ਮੁਲਾਜ਼ਮ ਪਹੁੰਚ ਗਏ, ਤਾਂ ਇਹ ਜਹਾਜ਼ ਗਰਾਊਂਡ 'ਚੋਂ ਛੱਡ ਕੇ ਭੱਜੇ ਸੀ। ਆਹ ਤੀਜਾ ਹੱਲਾ ਫੇਰ ਹੋ ਗਿਆ।
ਕੀ ਕਾਰਨ ਹੈ, ਕਿਉਂ ਤੁਹਾਡੇ ਬੇਟਿਆਂ ਨੂੰ ਕਿਉਂ ਕੁੱਟਮਾਰ ਕਿਉਂ ਕਰਦੇ ਆ?
ਸਰ ਹੁਣ ਕਾਰਨ ਤਾਂ ਆਪਾਂ ਨੂੰ ਇਹ ਪਤਾ ਨਹੀਂ ਹੁਣ ਕਿਉਂ ਕੁੱਟਮਾਰ ਕਰਦੇ ਆ, ਪਰ ਇਹ ਤਾਂ ਬਹੁਤ ਚਿਰ ਦੇ ਐਂ ਕਰੀ ਜਾਂਦੇ ਆ ਸਾਡੇ ਨਾਲ।
ਕੀ ਮੰਗ ਕਰਦੇ?
ਮੰਗ ਤਾਂ ਜੀ ਇਹੀ ਆ ਵੀ ਇਹਨਾਂ ਤੇ ਸਖਤ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਤਾਂ ਜਦੋਂ ਕਦੋਂ ਇਕੱਲੇ ਨੂੰ ਟਿਕਾ ਲੈਂਦੇ ਆ, ਜਦੋਂ ਕਦੋਂ ਇਕੱਲੇ ਨੂੰ ਘੇਰ ਕੇ ਕੁੱਟਦੇ ਆ।
ਕੌਣ ਲੋਕ ਨੇ, ਕੋਈ ਹੈ ਪਤਾ ਜਾਣਕਾਰੀ ਤੋਂ?
ਹਾਂਜੀ, ਪਤਾ ਗਾ।
ਕੌਣ ਨੇ?
ਇਹ ਬਸ ਕੀੜੇ ਦੇ ਬੰਦੇ ਆ।
ਕੀੜਾ ਕੌਣ, ਕੋਈ ਬਦਮਾਸ਼?
ਕੀੜਾ, ਹਾਂਜੀ, ਕੀੜਾ ਬਦਮਾਸ਼ ਆ।
ਸੁਖਜੀਤ ਸਿੰਘ ਅ, ਵਾਸੀ ਸੁੰਦਰ ਨਗਰ ਦੇ ਲੜਕੇ ਦੀ ਕੁੱਟਮਾਰ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਉਸ ਦੇ ਵਿੱਚ ਸੁਖਜੀਤ ਸਿੰਘ ਜਿਹੜਾ ਇਸ ਟਾਈਮ ਮੈਡੀਕਲ ਕਾਲਜ ਵਿੱਚ ਐਡਮਿਟ ਹੈ ਤੇ ਜਿਸਨੇ ਆਪਦੀ ਅ, ਬਿਆਨਾਂ 'ਚ ਦੱਸਿਆ ਕਿ ਸਵੇਰੇ ਜਦੋਂ ਉਹ ਇੱਥੇ ਮੈਡੀਕਲ ਕਾਲਜ ਵਿਖੇ ਵਿੱਚ ਹੀ ਐਜ਼ ਅ ਫੋਰਥ ਕਲਾਸ ਦਾ ਕੰਮ ਕਰਦਾ ਹੈ, ਆਪਦੀ ਡਿਊਟੀ ਆਫ ਕਰਨ ਤੋਂ ਬਾਅਦ ਸਵੇਰੇ ਨੌਂ ਵਜੇ ਜਦੋਂ ਘਰੇ ਵਾਪਸ ਜਾ ਰਿਹਾ ਸੀ ਤਾਂ ਮੈਡੀਕਲ ਕਾਲਜ ਦੇ ਬਾਹਰ ਹੀ ਅ, ਇੱਕ ਕਾਰ, ਸਵਿਫਟ ਕਾਰ ਅਤੇ ਮੋਟਰਸਾਈਕਲ ਤੇ ਕੋਈ ਅੱਠ ਨੌਂ ਲੜਕੇ ਅ, ਆਏ, ਜਿਹੜੇ ਇਸ ਨਾਲ ਬਹਿਸ ਕਰਨ ਲੱਗ ਪਏ ਅਤੇ ਇਸ ਨੂੰ ਆਪਦੀ ਗੱਡੀ ਵਿੱਚ ਬਿਠਾ ਕੇ ਲੈ ਗਏ ਤੇ ਬਾਅਦ ਦੇ ਵਿੱਚ ਇਸ ਦੀ ਕੁੱਟਮਾਰ ਕਰਕੇ ਉਹਨਾਂ ਨੇ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਇਹਨੂੰ ਉਤਾਰ ਦਿੱਤਾ। ਤੇ ਜਦੋਂ ਇਸ ਦੇ ਅਹ, ਉਸ ਤੋਂ ਬਾਅਦ ਉਤਾਰਨ ਤੋਂ ਬਾਅਦ ਇਹਨੂੰ ਇਹਦੀ ਕਾਫੀ ਕੁੱਟਮਾਰ ਕੀਤੀ ਤੇ ਇਹ ਦੁਬਾਰਾ ਇੱਥੇ ਹਸਪੀਟਲ ਐਡਮਿਟ ਹੋ ਗਿਆ। ਤੇ ਇਹ ਜਿਹੜੀ ਇਸ ਦਾ ਇਸ ਦੇ ਵਿੱਚ ਜਿਹੜੀ ਅਹ, ਦੇਖਣ 'ਚ ਗੱਲ ਇਹ ਵੀ ਇਸ ਦਾ ਪਹਿਲਾਂ ਹੀ ਇਹਨਾਂ ਦਾ ਕਿਸੇ ਨਾ ਕਿਸੇ ਗੱਲ ਤੋਂ ਕੋਈ ਅਹ, ਤਕਰਾਰ ਚੱਲ ਰਿਹਾ ਸੀ, ਜਿਨ੍ਹਾਂ ਨੇ ਇਸ ਕਰਕੇ ਇਹ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਜਿਹੜੀ ਪੁਲਿਸ ਦੀ ਅਹ, ਪੁਲਿਸ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਹਨਾਂ ਦੋਸ਼ੀਆਂ ਨੂੰ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਛੇਤੀ ਹੀ ਗ੍ਰਿਫਤਾਰ ਕੀਤਾ ਜਾਵੇਗਾ।